ਹੈਂ?
ਨਰੇਸ਼ ਕੁਮਾਰ।
ਕਿੰਨੀ ਦੇਰ ਤੋਂ ਕੰਮ ਕਰਦੇ ਹੋ ਡਿਪਾਰਟਮੈਂਟ 'ਚ, ਮਹਿਕਮੇ 'ਚ?
जी, मुझे हो गया 25-30 साल हो गए।
25-30 ਸਾਲ ਹੋ ਗਏ। ਸਫਾਈ ਠੀਕ ਚੱਲਦੀ ਹੈ?
ਬਹੁਤ ਵਧੀਆ।
ਕੂੜਾ ਚੱਕ ਹੋ ਜਾਂਦਾ ਰੋਜ਼ ਦਾ?
ਹਾਂਜੀ, ਹਾਂਜੀ।
ਮਸ਼ੀਨ ਅੱਜ ਹੀ ਲੱਗੀ ਇਹ?
ਹਾਂਜੀ।
ਅੱਜ ਹੀ ਆਈ ਹੈ?
ਰੋਜ਼ ਆਉਂਦੀ ਹੈ।
ਹੈਂ?
ਰੋਜ਼ ਹੀ ਲੈ ਜਾਂਦੇ ਚੱਕ ਕੇ ਜੀ। ਪੁੱਛ ਲਓ ਸਰ, ਰੋਜ਼ ਹੀ ਆਉਂਦੀ।
ਚਲੋ, ਬਹੁਤ ਅੱਛਾ।
ਰੋਜ਼ ਹੀ ਆਉਂਦੀ, ਰੋਜ਼ ਹੀ ਚੱਕ ਕੇ ਲੈ ਜਾਂਦੇ।
ਚਲੋ, ਵਰਦੀ ਤੁਹਾਡੀ ਹੈ? ਵਰਦੀ ਦਿਓ ਕਮਿਸ਼ਨਰ ਸਾਹਿਬ, ਡਰੈਸ ਯੂਨੀਫਾਰਮ ਹੈ?
ਵਰਦੀ ਵਰਦੀ ਸਭ ਮਿਲ ਰਹੀ ਜੀ, ਕੋਈ
ਕਿੱਥੇ ਹੈ, ਕਿੱਥੇ ਫਿਰ ਉਹ ਵਰਦੀ ਕਿੱਥੇ?
ਪਾ ਕੇ ਨਹੀਂ ਆਏ ਬਹੁਤ ਜੀ। ਕੱਲ੍ਹ ਨੂੰ ਪਾਈ, ਕੋਈ ਨਹੀਂ, ਕੱਲ੍ਹ ਨੂੰ ਪਾ ਲਾਂਗੇ।
ਨਵੀਂ ਦੇਣੀ ਹੈ, ਤੁਹਾਨੂੰ ਮਿਲਦੀ ਨਹੀਂ ਹੈਗੀ। ਆਹੋ।
ਨਵੀਂ ਮਿਲ ਜਾਏਗੀ, ਵਧੀਆ ਗੱਲ ਹੈ।
ਚਲੋ ਜੀ, ਜੀ, ਆ ਜਾਓ। ਇਹ ਕਰ ਲਈਏ ਫਿਰ ਆਪਾਂ ਇੱਥੇ ਬੈਠੇ, ਹੈਂ? ਹਾਂ ਜੀ, ਜੀ, ਹੈਂ। ਚਲੋ, ਇੱਕ ਵਾਰ ਘੁਮਾ ਦਿਓ ਸਰ, ਇੱਕ ਵਾਰੀ ਕਰਾ ਦਿਓ ਜੀ, ਹੈਂ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਰੂਟੀਨ 'ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇੰਸਪੈਕਸ਼ਨ ਕਰਦੇ ਰਹੇ ਸੀ ਆਪਾਂ। ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਸਾਡਾ ਪੂਰਾ ਡਿਪਾਰਟਮੈਂਟ, ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ, ਸਾਡੇ ਨਾਲ ਨੇ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਕੇ ਅੱਜ ਪਟਿਆਲਾ, ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ, ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਹੈ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਜਿਹੋ ਜਿਹੇ ਸਾਨੂੰ ਇੱਛਾਵਾਂ ਸੀ ਕਿ ਪਟਿਆਲਾ ਸਾਫ਼ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਹਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ ਇਹ, ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ੍ਹ ਤੋਂ ਨਹੀਂ, ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੇਰਾ ਐਕਸ਼ਨ ਹੋਊਗਾ, ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਹੀ ਐਕਸ਼ਨ ਲੱਗ ਜਾਣ। ਜਿੰਨੇ ਵੀ ਸਾਫ਼ ਸਫਾਈ ਹੈਗੀ, ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ ਆਪਾਂ, ਚਾਹੇ ਜੀਬੀ ਪੁਆਇੰਟਸ ਹੋਣ, ਚਾਹੇ ਸੈਕੰਡਰੀ ਪੁਆਇੰਟ ਹੋਣ, ਤੇ ਅਸੀਂ ਚਾਹੁੰਦੇ ਕਿ ਉਹ ਪੂਰੇ ਸਾਫ਼ ਹੋਣ। ਮੈਂ ਅਗੇਨ ਮੈਂ ਵਿਸ਼ਵਾਸ ਦਵਾਉਂਦਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ, ਸਰਪ੍ਰਾਈਜ਼ ਕਰਾਂਗੇ। ਤੇ ਜੋ ਗੰਦਗੀ ਅਸੀਂ ਦੇਖੀ ਹੈ, ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ, ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੂਗੇ, ਨਹੀਂ ਤਾਂ ਮੇਰੇ ਕੋਲ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ। ਮੇਰੀ ਇਹ ਵਾਰਨਿੰਗ ਹੈ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ, ਦੇਖੋ ਮਤਲਬ ਕਿ ਬਹੁਤ ਹੀ ਮੈਨੂੰ ਨਮੋਸ਼ੀ ਹੋਈ ਹੈ, ਮਤਲਬ ਕਿ I am really very upset ਜੋ ਹਾਲਾਤ ਦੇਖੇ ਅੱਜ ਦੇ। ਤੇ ਇਦਾਂ ਦੇ ਉੱਪਰੋਂ ਮੌਨਸੂਨ ਸੀਜ਼ਨ ਆ, ਮੱਛਰ ਹੋ ਗਿਆ, ਮੱਖੀ ਹੋ ਗਿਆ, ਡਾਇਰੀਆ ਹੋ ਗਿਆ, ਡੇਂਗੂ ਅੱਗੇ ਸ਼ੁਰੂ ਹੋ ਜਾਣਾ, ਤੇ ਜੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ। ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸਲੀ, ਔਨ ਏ ਸੀਰੀਅਸ ਨੋਟ, ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜਾਓ ਜੀ। ਧੰਨਵਾਦ। ਬੁਲਾ ਲਓ। ਹਾਂ, ਹਾਂ। ਕਾਲ them, ਉਹ ਬੁਲਾਈਓ ਬੇਟੇ ਨੂੰ, ਬੁਲਾ ਲਓ। ਇਹ ਤਾਂ
ਸਰ, ਐਕਚੁਅਲੀ 2 ਕੁ ਮਹੀਨੇ ਹੋਏ ਜਦੋਂ ਉਹਦਾ ਟੈਂਡਰ ਖਤਮ ਕਰਿਆ ਨਾ ਜੀ।
ਹਾਂ ਹਾਂ।
ਉਸ ਤੋਂ ਬਾਅਦ ਥੋੜੀ ਪ੍ਰੋਬਲਮ ਹੋਈ ਸੀ ਸਟ੍ਰਾਈਕ ਹੋ ਗਈ ਸੀ।
ਜੀ। ਹਾਂ ਹਾਂ।
ਵੀ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈ, ਆਪਾਂ ਨਵੇਂ ਵਹੀਕਲ ਵੀ ਲੈ ਰਹੇ ਹਾਂ।
ਹਾਂ ਹਾਂ, ਜੀ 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 ਹਾਂ ਹਾਂ।
ਤੇ ਵਧੀਆ ਤਰੀਕੇ ਨਾਲ ਇਹਨੂੰ ਆਉਣ ਵਾਲੇ 15-20 ਦਿਨ, ਮਹੀਨੇ 'ਚ ਬਿਲਕੁਲ ਕਲੀਅਰ ਹੋ ਜਾਣਾ। ਹੁਣ ਫਿਰ ਥੋੜਾ ਜਿਹਾ ਫਲੱਡ ਦਾ ਸੀਗਾ ਜੀ ਸਰ। ਛੋਟੀ ਨਦੀ, ਵੱਡੀ ਨਦੀ ਪਹਿਲੇ ਵਾਰੀ ਕਾਰਪੋਰੇਸ਼ਨ ਨੇ ਆਪਣੇ ਵੱਲੋਂ ਸਾਫ਼ ਕਰਾਈ।
ਜੀ ਜੀ।
ਇਹ ਸਭ ਖੜੇ
ਬਟ ਫਲੱਡ ਨਾਲ ਤਾਂ ਇੰਨਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ।
ਚਲੋ ਟੀਮ ਜਿਵੇਂ ਵੀ ਆਪਾਂ ਉੱਥੇ ਲਾ ਦਿੰਦੇ ਹਾਂ ਜੀ।
ਫਲੱਡ, ਜਿਹੜੇ ਸਫਾਈ ਵਾਲੇ ਹੈਗੇ, they won't go to flood space place, ਉੱਥੇ ਤਾਂ ਨਹੀਂ ਜਾਣਾ। ਉਹਦਾ ਆਪਣਾ ਕੰਮ, ਉਹ ਅਲੱਗ ਟੀਮ, ਉਹ ਅਲੱਗ ਟੀਮ ਹੈਗੀ ਹੈ। ਬਟ ਇਹ ਤਾਂ
असल में ये डस्टबिन जो है, ये पुराने हो चुके हैं सर, ये भर जाते हैं। फिर जब कूड़ा इकट्ठा हो जाता है, फिर हमारी जेसीबी आती है, वो इनको उठाती है। तो हम अब कंपैक्टर खरीद रहे हैं सर, उसका टेंडर अभी परवान हुआ है हमारा, फिर वो लग जाएंगे यहाँ, फिर उसमें कूड़ा भरा करेगा सर, फिर उठा लिया।
It's very bad state ਹੈ। ਬਹੁਤ, ਹਾਂ, ਬਹੁਤ। ਹਾਂਜੀ, ਆ ਜਾਓ, ਉਰੇ ਆ ਜਾਓ। ਇੱਥੇ ਰਹਿੰਦੇ ਤੁਸੀਂ, ਹੈਂ? ਇੱਥੇ ਰਹਿੰਦੇ ਮੈਂ ਕਿਹਾ? ਆ ਕਦੋਂ ਤੋਂ ਕੂੜਾ ਹੈਗਾ ਇਹ, ਹੈਂ?
ਕੂੜਾ तो इतना ਗੰਦ ਪਿਆ ਹੋਇਆ ਹੈ, ਇੱਥੇ ਬੈਠਣਾ ਬਹੁਤ ਮੁਸ਼ਕਲ ਹੋ ਰਿਹਾ।
ਹਾਂ ਹਾਂ।
ਨਰਕ ਬਣਾਇਆ ਹੋਇਆ ਹੈ।
ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ?
ਚੱਕੇ ਨਹੀਂ ਜਾਂਦਾ, ਕਦੇ ਆ ਗਏ ਚੱਕ ਲਿਆ, ਚੱਕ ਲਿਆ, ਨਹੀਂ ਚੱਕੇ ਨਹੀਂ, ਚੱਕਦੇ ਨਹੀਂ।
ਨਹੀਂ। ਹਾਂ।
रविंदर जी, आइए, बताइए।
ਇਤਨਾ ਗੰਦ ਪਿਆ ਪਿਆ ਨਾ, ਇਤਨਾ ਬਹੁਤ ਜ਼ਿਆਦਾ।
ਕਿੰਨੇ ਕੁ ਦਿਨਾਂ ਬਾਅਦ ਚੱਕ ਹੁੰਦਾ ਕੂੜਾ ਇਹ, ਹੈਂ?
ਕੂੜਾ ਦੇਖੋ, ਚੱਕਣ ਤੇ ਹਫਤਾ ਵੀ, ਹਫਤੇ ਬਾਅਦ ਵੀ ਆ ਜਾਂਦੇ ਚੱਕਣ। ਨਾ ਚੱਕਣ ਤੇ ਚੱਕਦੇ ਤੇ 2 ਦਿਨ ਵੀ ਚੱਕਣ ਆ ਜਾਂਦੇ।
ਆਹਾ ਆਹਾ, ਦੱਸੋ ਵੀ।
ਇਤਨਾ ਗੰਦ ਪਾਇਆ।
ਉਹ ਤੁਹਾਡੇ ਸਾਹਮਣੇ ਹੀ ਕਹਿ ਰਹੇ, ਡੇਲੀ ਕੀ ਚੱਕ ਰਹੇ ਉੱਥੇ, ਹੈ? What else proof you want, ਹੈ?
ਤਿੰਨ ਦਿਨ, ਚਾਰ ਚਾਰ ਦਿਨ ਆਂਦੇ ਨਹੀਂ ਚੱਕਣ ਵਾਸਤੇ ਜੀ। ਆ ਦੇਖੋ, ਹਫਤਾ ਹਫਤਾ ਨਹੀਂ ਚੱਕਣ ਆਂਦੇ।
ਆਹੋ, ਆਹ ਤਾਂ
ਇੰਨਾ ਨਰਕ ਬਣਾਇਆ ਹੋਇਆ।
ਸਰ, ਐਕਚੁਅਲੀ ਸੈਕੰਡਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਸਰ। ਉਹਦੇ ਕਰਕੇ ਸਰ ਅਸੀਂ ਇੱਧਰ ਸ਼ਿਫਟ ਕੀਤਾ ਸਰ। ਇਹ ਡੇਲੀ ਬੇਸ ਤੇ ਚੱਕ ਰਹੇ ਸਰ। ਹੁਣ ਇੱਕ ਵਾਲ ਵੀ ਬਣਾਉਣ ਦੀ ਸਰ।
ਨਹੀਂ, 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 ਜੋ ਮਰਜ਼ੀ ਕਹੇ ਜੋ ਮਰਜ਼ੀ ਬੋਲੀ ਜਾਓ, ਤੁਹਾਡੇ ਸਾਹਮਣੇ ਹੈਗਾ ਇਹ ਹੈ।
ਡੇਲੀ ਕੋਈ ਚੱਕਣ ਨਹੀਂ ਆ ਰਿਹਾ।
ਕੀ ਗੱਲ ਕਰਦੇ ਤੁਸੀਂ ਉੱਥੇ, ਹੈ?
ਇਤਨਾ ਨਰਕ ਬਣਾਇਆ ਹੋਇਆ ਹੈ, ਬਹੁਤ ਜ਼ਿਆਦਾ ਗੰਦ ਪਿਆ ਪਿਆ ਹੈ।
ਅੰਦਰ ਕੂੜਾ ਗਿਰਦਾ ਜੀ, ਮੰਡੀ ਵਾਲਾ ਸਬਜ਼ੀਆਂ ਸੁਬਜ਼ੀਆਂ ਦੀ ਬੜੀ ਗੰਦੀ ਆਂਦੀ ਹੈ, ਰੋਟੀ ਖਾਣੀ ਦੁੱਭਰ ਹੋ ਗਈ।
ਇੱਧਰ ਬੈਠਣਾ ਬਹੁਤ ਮੁਸ਼ਕਲ ਹੋਇਆ ਵੀ ਸਾਡਾ।
ਸਰ, ਪੱਖੇ ਹੀ ਬਹੁਤ ਖਿੱਚਦੇ ਆ।
ਦੇਖੋ ਕਮਿਸ਼ਨਰ ਸਾਹਿਬ, ਵੈਰੀ ਬੈਡ ਸਟੇਟ ਹੈ।
ਇਹ ਤਾਂ ਕੁਝ ਵੀ ਨਹੀਂ ਹੈ, ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ, ਮੀਂਹ ਚੱਲਦਾ, ਤਾਂ ਘਰਾਂ ਵਿੱਚ ਕੂੜਾ ਵੜਦਾ ਜੀ।
ਸਾਰਾ ਘਰਾਂ ਨੂੰ ਚਲੇ ਜਾਂਦਾ
ਸਮੈਲ ਦਾ ਹੀ ਘਰ ਹੈ ਜੀ ਸਾਰਾ ਟੋਟਲ, ਚਾਹੇ ਬੜੀ ਨਦੀ, ਛੋਟੀ ਨਦੀ ਚੱਲ ਜਾਓ ਜੀ, ਟੋਟਲ ਕੂੜਾ ਹੀ।
ਹਾਂ।
ਆ ਬਿਮਾਰੀ ਦੀ ਘਰ ਹੈ ਜੀ,
ਹਾਂ, ਹਾਂ, ਠੀਕ ਹੈ ਜੀ। ਹਾਂਜੀ, ਨਮਸਤੇ ਜੀ, ਨਮਸਕਾਰ, ਨਮਸਤੇ, ਨਮਸਤੇ, ਨਮਸਤੇ ਜੀ। ਹਾਂ, ਹਾਂ। ਕੂੜਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ, ਹੈਂ? ਕਿੰਨੇ ਕੁ ਦਿਨਾਂ ਬਾਅਦ ਕੂੜਾ ਚੱਕ ਹੁੰਦਾ ਇਹ? ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ, ਹੈ?
ਪਿਆ ਰਹਿੰਦਾ ਜੀ, ਬੁਰਾ ਹਾਲ ਹੈ।
ਬੁਰਾ ਹਾਲ ਹੈਗਾ, ਹੈ? Okay, okay, okay. ਆਓ ਜੀ ਕਮਿਸ਼ਨਰ ਸਾਹਿਬ, ਦੱਸੋ।
ਲੰਘਿਆ ਨਹੀਂ ਜਾਂਦਾ ਉਰੇ।
ਆਹਾ।
ਕੂੜਾ ਚੱਕਣੇ ਨਹੀਂ ਆਉਂਦੇ, ਇੱਕ ਮਹੀਨਾ ਮਹੀਨਾ ਲੱਗ ਜਾਂਦਾ। ਢੇਰੀ ਆ ਜਾਂਦਾ, ਢੇਰ ਪੈ ਜਾਂਦਾ।
ਠੀਕ ਹੈ, ਕਰਾਓ ਇਹਨੂੰ, ਕਰਾਓ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ। ਹਾਂ, ਯਾ, ਬਿਲਕੁਲ। How are you? ਅੱਛਾ, ਅੱਛਾ। ਚਲੋ, ਚਲੋ, ਰਾਸਤੇ में। Really very bad. Yeah, I've seen whole place. Yeah, yeah. Yeah, yeah. ਨਹੀਂ, ਇਹ ਪਟਿਆਲੇ ਸ਼ਹਿਰ 'ਚ ਇਹੋ ਜਿਹਾ ਐਕਸਪੈਕਟਡ ਨਹੀਂ ਹੈਗਾ, ਬਦਲ ਗਿਆ। ਹਾਂ, ਹਾਂ। ਜੀ, ਜੀ। ਚਲੋ ਜੀ। ਜੀ, ਆ ਜਾਓ। ਜੀ, ਜੀ। ਆ ਜਾਓ ਜੀ, ਆ।